ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਨੰਗਲ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਨਗ ਆ ਜੀ, ਦੋ ਤੋਕੜ ਆ ਜੀ ਤੇ ਇੱਕ ਸੂਇਆ ਸਵਾਇਆ। ਮੇਰੀ ਸਪੈਸ਼ਲ ਬੇਨਤੀ ਰਹੂਗੀ ਕਿ ਜੇ ਕੋਈ ਵੀਰੇ ਸੂਇਆ ਸਵਾਇਆ ਨਗ ਹੁੰਦਾ, ਤੁਸੀਂ ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦੇ ਹੁੰਦੇ ਆ। ਕਈ ਵੀਰਾਂ ਦੇ ਫੋਨ ਆ ਜਾਂਦੇ ਆ ਬਈ ਦੁੱਧ ਘੱਟ ਨਿਕਲਿਆ, ਤਾਂ ਜਦੋਂ ਵੀਰੇ ਤੁਸੀਂ ਪੈਸੇ ਲਾਉਣੇ ਹੁੰਦੇ ਆ ਤਾਂ ਮਾਲਕ ਦੇ ਘਰੇ ਤਸੱਲੀ ਜ਼ਰੂਰ ਕਰ ਲਿਆ ਕਰੋ, ਬਾਅਦ ਚ ਰੌਲੇ ਦਾ ਫਾਇਦਾ ਕੋਈ ਨਹੀਂ ਜੀ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਸ਼ਨਪ੍ਰੀਤ ਸਿੰਘ, ਪਿੰਡ ਨੰਗਲ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
9859888741 ਜੀ।
ਠੀਕ ਆ ਵੀਰੇ, ਤਿੰਨ ਨਗ ਆ ਜੀ ਅੱਜ?
ਹਾਂਜੀ ਬਈ, ਤਿੰਨ ਆ ਗਈ ਅੱਜ।
ਇੱਕ ਨੰਬਰ ਤੋਂ ਸ਼ੁਰੂ ਕਰਦੇ ਆ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਸੂਆ ਬਈ ਪਹਿਲਾ ਹੀ ਆ ਜੀ।
ਦੰਦੋ ਜੀ?
ਦੰਦੋਂ ਨਹੀਂ ਬਈ ਚੈੱਕ ਕੀਤੀ।
ਠੀਕ ਆ, ਦੁੱਧ ਕਿੰਨਾ ਤਿਆਰ ਆ ਜੀ?
ਹਾਂ, ਦੁੱਧ ਬਈ 8 ਕਿਲੋ ਤਿਆਰ ਆ, ਪਰ ਆਪਾਂ ਜਿਹੜਾ ਵੀਰ ਆਊਗਾ 7.5 ਕਿਲੋ ਕਹਿ ਕੇ ਦਵਾਂਗੇ, ਕਿਉਂਕਿ ਜਿਹੜਾ ਵੀ ਆਵੇ ਦੁੱਧ ਵੱਧ ਨਿਕਲੇ, ਕਹਿਣ ਦਾ ਮਤਲਬ।
ਜੋਕ ਕੇ ਦੇ ਦਾਂਗੇ ਆਪਾਂ?
ਜੋਕ ਕੇ ਦਵਾਂਗੇ, ਹਾਂਜੀ।
ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ।
ਜਿੰਨਾ ਟਾਈਮ ਮਰਜ਼ੀ ਬਈ ਚਵਾਈ ਕਰ ਲਿਆ ਆਪਣੇ ਘਰੇ ਅਗਲਾ।
ਥਣਾਂ ਦੀ ਗਾਰੰਟੀ ਆ ਜੀ?
ਗਾਰੰਟੀ ਆ ਬਈ, ਠੰਡੀ ਸੀਲ ਵੀ ਪੂਰੀ ਆ, ਜਿਵੇਂ ਮਰਜ਼ੀ ਹੱਥ ਮਾਰੀ ਚਲੋ ਲੈ ਲੇਵੇ ਤੇ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਜੀ, ਬਾਈ ਦੱਸਦਾ ਕਿ ਤੋਕੜੀ ਆ, ਦੁੱਧ 8 ਕਿਲੋ ਹੋਊਗਾ, ਤੁਸੀਂ 7.5 ਕਿਲੋ ਜੋਖ ਕੇ ਲੈ ਜਿਓ। ਬਾਈ ਕਹਿੰਦਾ ਮੇਰੇ ਘਰੇ ਕੋਈ ਵੀ ਸੱਜਣ ਤਸੱਲੀ ਕਰ ਸਕਦਾ ਜੀ, ਮੇਰੇ ਘਰ ਦੀ ਗਾਰੰਟੀ ਆ। ਅੱਗੇ ਦੁੱਧ ਵੀਰੇ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣੇ ਥਣਾਂ ਦੇ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਥਣ ਚਾਰ ਹੀ ਆ, ਫੋੜ ਛਾਂਗ ਭੂਰਾ ਵੀ ਨਹੀਂ ਜੀ। ਸੀਲ ਸਰਾਗ ਪੂਰੀ ਆ ਵੀਰੇ?
ਪੂਰੀ ਆ ਬਈ, ਜਿਵੇਂ ਮਰਜ਼ੀ ਹੱਥ ਲਾਈ ਚੱਲ ਥਣਾਂ ਤੇ, ਕੋਈ ਚੱਕਰ ਹੀ ਨਹੀਂਗਾ। ਲੈ
ਠੀਕ ਆ, ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਹੀ ਆ ਵੀਰੇ?
ਬਈ 20,000 ਦੀ ਦੇ ਦਾਂਗੇ ਪੂਰੇ ਦੀ, ਵਿੱਚੋਂ ਮਾਣ ਤਾਨ ਖੁੱਲਾ ਕਰ ਦਾਂਗੇ ਬਈ ਦੂਰੋਂ ਆਊਗਾ ਤਾਂ।
ਠੀਕ ਆ ਜੀ, 20,000 ਦੀ ਬਾਈ ਕਹਿੰਦਾ ਯੈਸ ਨੋ ਆ, ਵਿੱਚੋਂ ਮਾਨਤਾਨ ਖੁੱਲਾ ਹੋ ਜਾਊਗਾ ਜੀ, ਜਿਹੜਾ ਸੱਜਣ ਕੋਈ ਚੱਲ ਕੇ ਆਊਗਾ। ਬਾਕੀ ਦੁੱਧ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਆ। ਦੋ ਨੰਬਰ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਬਈ ਦੂਜਾ ਸੂਆ ਜੀ।
ਠੀਕ ਆ, ਇਹ ਵੀ ਤੋਕੜੀ ਆ ਜੀ?
ਹਾਂਜੀ, ਇਹ ਤੋਕੜੀ ਆ, ਪਰ AI ਹੋਈ ਵੀ ਆ, ਪਰ 25-26 ਦਿਨ ਕਹਿੰਦੀ ਆ ਜੀ।
ਕਿੰਨੇ ਕੁ ਸਮੇਂ ਦੀ? ਮਾਲਕਾਂ ਨੇ ਦੱਸਿਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਤਿਆਰ ਆ?
ਦੁੱਧ ਬਈ 10 ਤੋਂ ਬਾਹਰ, ਆਪਾਂ 10 ਕਿਲੋ ਡੱਬਾ ਮਾਰ ਦਾਂਗੇ।
10 ਕਿਲੋ ਜੋਖ ਦਾਂਗੇ।
ਹਾਂਜੀ, ਗਾਰੰਟੀ ਆ ਬਈ, ਓਕੇ ਆ ਜਮਾਂ, ਇਹ ਵੀ ਠੰਡੀ ਸੀ ਜਿਵੇਂ ਮਰਜ਼ੀ।
ਥਣਾਂ ਦੀ ਗਾਰੰਟੀ ਆ ਜੀ? ਠੀਕ ਆ, ਇਹ ਆਇਰ ਸ਼ਹਿਰ 'ਚ ਪੈ ਜਾਂਦੀ ਹੈ ਨਾ ਬਾਈ।
ਹਾਂਜੀ ਹਾਂਜੀ ਬਈ,
ਵੱਡੀ ਵੈੜ ਆ ਵੀਰੇ, ਵੇਲ ਬਹੁਤ ਆ, ਹਾਈਟ ਬਹੁਤ ਆ ਤੇ ਵਜਨ ਬਹੁਤ ਆ, ਆਇਰ ਸ਼ਹਿਰ 'ਚ ਪੈਂਦੀ ਆ। ਮਾਲਕਾਂ ਨੇ ਦੱਸਿਆ ਕਿ 25-26 ਦਿਨ ਹੋ ਗਏ ਆ, ਤੁਸੀਂ ਚਾਹੇ ਖਾਲੀ ਮੰਨ ਕੇ ਆ ਜਾਓ ਜੀ। ਜਿਹੜਾ ਨੈਟ ਦੁੱਧ ਤਿਆਰ ਆ ਉਹ 10 ਕਿਲੋ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਵਜਨ ਵੀ ਕਰਮ ਵਾਲੀ ਦਾ ਚੰਗਾ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਛਾਂਗ ਭੂਰਾ ਵੀ ਨੀ ਜੀ। ਬਾਕੀ ਬੈਕ ਸਾਈਡ ਤੋਂ ਵੀ ਤੁਹਾਨੂੰ ਚੈੱਕ ਕਰਾ ਦਿੰਨੇ ਆ ਜੀ ਹਵਾਨਾ, ਦੇਖ ਸਕਦੇ ਹੋ ਤੁਸੀਂ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਈ 29,500 ਦੀ ਦੇ ਦਾਂਗੇ।
ਹੋ ਜੂ ਥੋੜਾ ਕਰਨਾ ਜੀ?
ਮਾਨਤਾਨ ਹੋ ਜਾਊਗਾ ਬਈ ਆਇਆਂ ਦਾ।
ਠੀਕ ਆ, ਇਹ ਬਾਈ ਕਹਿੰਦਾ 29,500 ਦੀ ਦੇ ਦਾਂਗੇ, ਥੋੜਾ ਘਣਾ ਮਾਣ ਤਾਣ ਆਏਗਾ ਸੱਜਣ ਦਾ ਹੋ ਜਾਊਗਾ।
ਹਾਂਜੀ।
ਅੱਗੇ 3 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਬਈ ਦੂਜਾ ਤੀਜਾ ਕਹਿੰਦੇ ਆ, ਪਰ ਅਗਲਾ ਆਪਦਾ ਮੰਨ ਕੇ ਆਵੇ।
ਜਿਹੜਾ ਮਰਜ਼ੀ ਮੰਨ ਲੈ।
ਹਾਂਜੀ ਹਾਂਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਬਈ ਅੱਜ ਸੂਈ ਨੂੰ ਹੋ ਗਏ ਹੋਣੇ 10 11 ਦਿਨ। ਹਾਂਜੀ।
ਬੱਚਾ ਕੀ ਹੈ ਜੀ?
ਮਗਰ ਵੱਛਾ ਜੀ।
ਆਹ ਵਾਲਾ ਜੀ।
ਹਾਂਜੀ ਹਾਂਜੀ, ਆ ਖੜਾ ਜਿਹੜਾ।
ਬਾਕੀ ਵੀਰੇ ਬੱਚਾ ਸਾਹਮਣੇ ਆ, ਜਿੰਨੇ ਸਮੇਂ ਦਾ ਮਰਜ਼ੀ ਮੰਨ ਲਿਓ ਤੁਸੀਂ।
ਹਾਂਜੀ।
ਕਿੰਨਾ ਦੁੱਧ ਤਿਆਰ ਆ ਜੀ?
ਬਈ 13 ਲੀਟਰ ਤਿਆਰ ਆ ਜਮਾਂ ਕੰਡੇ ਵਾਲਾ।
ਜੋਖ ਦਾਂਗੇ, ਥਣਾਂ ਦੀ ਗਾਰੰਟੀ ਆ, ਜੇਰ ਦੀ ਸਾਫ ਆ ਜੀ।
ਹਾਂਜੀ ਹਾਂਜੀ। ਗਾਰੰਟੀ ਆ ਬਈ ਆਪਣੀ, ਓਕੇ ਆ ਬਈ ਜਮਾਂ।
ਠੀਕ ਆ। ਸੂਆ ਜਿਹੜਾ ਵੀਰੇ, ਠੀਕ ਆ, ਸੂਆ ਜਿਹੜਾ ਵੀਰੇ ਤੁਸੀਂ ਮਰਜ਼ੀ ਮੰਨ ਲਿਆ ਕਰੋ, ਕਿਉਂਕਿ ਬਾਈ ਦਾ ਵੀਰੇ ਮਾਲ ਖਰੀਦਿਆ ਹੀ ਹੁੰਦਾਗਾ।
ਪ੍ਰੋਪਰ ਵੀਡੀਓ ਪਈ ਆਪਣੇ ਕੋਲੇ।
ਆਹ ਬੱਚਾ ਤੁਹਾਡੇ ਸਾਹਮਣੇ ਆ ਜੀ, ਇੱਕ ਵਾਰੀ ਫੇਰ ਦਿਖਾ ਦਿੰਨੇ ਆ। ਜਿੰਨੇ ਸਮੇਂ ਦਾ ਮਰਜ਼ੀ ਸੂਈ ਵੀ ਮੰਨ ਲਿਓ ਤੁਸੀਂ। ਵੈਸੇ 11 ਕੁ ਦਿਨ ਬਾਈ ਦੱਸਦਾ ਕਿ ਹੋ ਗਏ ਆ। 13 ਕਿਲੋ ਦੁੱਧ ਤੁਸੀਂ ਜੋਖ ਕੇ ਲਿਜਾ ਸਕਦੇ ਆ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ। ਸੀਲ ਸਲਾਗੇ ਵੀ ਪੂਰੀ ਆ ਵੀਰੇ।
ਪੂਰੀ ਆ ਬਈ, ਬਿਨਾਂ ਨਿਆਣੇ ਤੋਂ ਚੋਈ ਦੀ ਐਵੇਂ ਕਹਿ ਦਈਏ।
ਠੀਕ ਆ, ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਹਾਂਜੀ। ਇਹ ਬਈ 43,000 ਦੀ ਦੇ ਦਾਂਗੇ।
ਠੀਕ ਆ, ਇਹ ਬਾਈ ਕਹਿੰਦਾ 43,000 ਦੀ ਦੇ ਦਾਂਗੇ।
ਹਾਂਜੀ।
ਤੇ
ਮਾਣ ਤਾਣ ਤਿੰਨਾਂ ਚੋਂ ਖੁੱਲਾ ਕਰ ਦਾਂਗੇ ਜਿਹੜਾ ਵੀਰ ਆਊਗਾ ਚੱਲ ਕੇ।
ਠੀਕ ਹੈ ਵੀਰੇ, ਬਾਕੀ ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂਜੀ।
ਧੰਨਵਾਦ।